ਆਪ ਸਭ ਦਾ ਹਾਰਦਿਕ ਸਵਾਗਤ ਕਰਦੇ ਹਾਂ Genius study Hub ਚੈਨਲ ਦੇ ਉੱਪਰ। ਸੋ ਇੱਕ ਇੱਕ ਗਿਆਰਾਂ ਦੋ ਹਜ਼ਾਰ ਸੋਲਾਂ ਤੋਂ ਹਾਈ ਕੋਰਟ ਨੇ ਤਨਖਾਹ ਦੇ ਵਿੱਚ ਮੁੜ ਫਿਕਸ ਕਰਨ ਸੰਬੰਧੀ ਜੋ ਫੈਸਲਾ ਲਿਆ, ਉਸ ਨੂੰ ਆਪਾਂ ਡਿਟੇਲ ਵਿੱਚ ਡਿਸਕਸ ਕਰਾਂਗੇ। ਇਸ ਤੋਂ ਪਹਿਲਾਂ ਸਾਰਿਆਂ ਨੂੰ ਛੋਟੀ ਜਿਹੀ ਰਿਕੁਐਸਟ ਹੈ, ਜਿਨ੍ਹਾਂ ਨੇ ਹਲੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਸੀਂ ਮੁਲਾਜ਼ਮਾਂ ਤੇ ਪੈਨਸ਼ਨਸ ਦੀ ਹਰ ਤਰ੍ਹਾਂ ਦੀ ਅਪਡੇਟ ਇਸ ਚੈਨਲ ਤੋਂ ਪ੍ਰਾਪਤ ਕਰ ਸਕੋ। ਸੋ ਸ਼ੁਰੂ ਕਰਦੇ ਹਾਂ ਅੱਜ ਦੀ ਅਹਿਮ ਖਬਰ। ਸੋ ਮੁਲਾਜ਼ਮਾਂ ਤੇ ਪੈਨਸ਼ਨਸ ਦੇ ਮਸਲੇ ਨੂੰ ਲੈ ਕੇ ਇਹ ਪਟੀਸ਼ਨਰ, ਇਹਦੇ ਵਿੱਚ ਆਪਾਂ ਗੱਲ ਕਰਾਂਗੇ ਇਸ ਨਿਊਜ਼ ਦੇ ਵਿੱਚ, ਜਿਸ ਦੇ ਵਿੱਚ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਪਟੀਸ਼ਨਰ ਕਪਤਾਨ ਸਿੰਘ ਵੱਲੋਂ ਦਾਇਰ ਕੀਤੀ ਗਈ ਸੀ। ਉਸ ਪਟੀਸ਼ਨਰ ਦਾ ਫੈਸਲਾ ਜੋ ਤਿੰਨ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਆਇਆ। ਇਸ ਪਟੀਸ਼ਨਰ ਦਾ ਨੰਬਰ ਹੈ ਸੀ ਡਬਲਿਊ ਪੀ ਛਿਹੱਤਰ ਚਾਰ ਸੌ ਚੁਤਾਲੀ ਦੋ ਹਜ਼ਾਰ ਚੌਵੀ। ਤਾਂ ਇਹਦਾ ਜੋ ਤੇਈ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਜੋ ਫੈਸਲਾ ਆਇਆ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇਹਦੇ ਵਿੱਚ ਹੈ ਕੀ ਸ਼ਾਮਲ ਤੇ ਇਹਦਾ ਮੁਲਾਜ਼ਮਾਂ ਤੇ ਪੈਨਸ਼ਨਸ ਨੂੰ ਕੀ ਬੈਨੀਫਿਟ ਹੋ ਸਕਦਾ ਹੈ। ਇਸ ਦੇ ਵਿੱਚ ਹੈ ਕਿ ਇੱਕ ਸੌ ਤੇਰਾਂ ਡੀਏ ਵਧਾ ਕੇ ਦਸੰਬਰ ਦੋ ਹਜ਼ਾਰ ਪੰਦਰਾਂ ਦੇ ਵਿੱਚ ਤੋਂ ਜਿਹੜਾ ਵਧਾ ਕੇ ਇੱਕ ਸੌ ਉੱਨੀ ਕੀਤਾ ਗਿਆ ਸੀ, ਜਿਸ ਦੇ ਵਿੱਚ ਕੋਰਟ ਵੱਲੋਂ ਜੋ ਪੰਜਾਬ ਸਰਕਾਰ ਨੇ ਇਸ ਦੀ ਆਰਡਰ ਦਾ ਪਾਲਣਾ ਕੀਤੀ ਸੀ ਤੇ ਲੱਖਾਂ ਮੁਲਾਜ਼ਮਾਂ ਨੂੰ ਇਸ ਚੀਜ਼ ਦਾ ਫਾਇਦਾ ਹੋਇਆ ਸੀ। ਪਰ ਇਸ ਨੂੰ ਆਧਾਰ ਬਣਾ ਕੇ ਜੋ ਹੁਣ ਇੱਕ ਪਟੀਸ਼ਨਰ ਦਾਇਰ ਕੀਤੀ ਗਈ ਹੈ, ਉਹਦੇ ਵਿੱਚ ਹੈ ਕਿ ਜੋ ਡੀਏ ਉਹਨਾਂ ਦਾ ਇੱਕ ਸੌ ਉੱਨੀ ਕਰ ਦਿੱਤਾ ਗਿਆ ਸੀ, ਜਿਸ ਨੂੰ ਪੰਦਰਾਂ ਪਰਸੈਂਟ ਫਾਰਮੂਲੇ ਦੇ ਅਕੋਰਡਿੰਗ ਨਹੀਂ ਇੱਕ ਸੌ ਉੱਨੀ ਦੇ ਅਕੋਰਡਿੰਗ ਸੋਧਿਆ ਗਿਆ, ਇੱਕ ਸੌ ਤੇਰਾਂ ਦੇ ਅਕੋਰਡਿੰਗ ਹੀ ਜਿਹੜਾ ਸੋਧਿਆ ਗਿਆ ਸੀ। ਜਿਸ ਦੇ ਵਿੱਚ ਕੀ ਹੈ ਕਿ ਪੰਦਰਾਂ ਪਰਸੈਂਟ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਜੇ ਸੋਧੀ ਗਈ ਪੈਨਸ਼ਨਾਂ, ਚਾਹੇ ਉਹਨਾਂ ਦੀ ਤਨਖਾਹਾਂ ਨੇ, ਜੇ ਉਹ ਇੱਕ ਸੌ ਉੱਨੀ ਦੇ ਅਕੋਰਡਿੰਗ ਇਹ ਫਾਰਮੂਲਾ ਜੇ ਸੋਧਿਆ ਜਾਂਦਾ ਤਾਂ ਕਾਫੀ ਮੁਲਾਜ਼ਮਾਂ ਤੇ ਪੈਨਸ਼ਨਸ ਨੂੰ ਇਸ ਦਾ ਫਾਇਦਾ ਹੋਊਗਾ, ਕਿਉਂਕਿ ਇੱਕ ਸੌ ਉੱਨੀ ਜ਼ਰੂਰ ਡੀਏ ਹੋ ਗਿਆ ਸੀ, ਪਰ ਕਿਤੇ ਨਾ ਕਿਤੇ ਜਿਹੜੀ ਉਹਦੇ ਵਿੱਚ ਸੋਧ ਹੋਈ ਸੀ ਫਾਰਮੂਲੇ ਦੇ ਵਿੱਚ, ਉਹ ਇੱਕ ਸੌ ਉੱਨੀ ਦੇ ਅਕੋਰਡਿੰਗ ਨਹੀਂ ਹੋਈ। ਤਾਂ ਇਸ ਦੇ ਸੰਬੰਧ ਵਿੱਚ ਕੋਰਟ ਨੇ ਹਦਾਇਤ ਦਿੱਤੀ ਹੈ ਕਿ ਇਸ ਪਟੀਸ਼ਨਰ ਦੀ ਜਿਹੜੀ ਸੁਣਵਾਈ ਕੀਤੀ ਜਾਵੇ ਕਿ ਇਹ ਜਿਹੜਾ ਬੈਨੀਫਿਟ ਮੰਗ ਰਿਹਾ, ਉਸ ਦੇ ਵਿੱਚ ਸਰਕਾਰ ਇਸ ਨੂੰ ਦੇਣਾ ਚਾਹੁੰਦੀ ਹੈ ਜਾਂ ਨਹੀਂ ਦੇਣਾ ਚਾਹੁੰਦੀ, ਤਾਂ ਉਹ ਛੇ ਮਹੀਨਿਆਂ ਦੇ ਵਿੱਚ ਹੀ ਇਸ ਦਾ ਫੈਸਲਾ ਲਿਆ ਜਾਵੇ। ਜੇ ਉਹ ਇਸ ਦੇ ਉੱਪਰ ਪ੍ਰੋਪਰ ਫੈਸਲਾ ਨਹੀਂ ਦਿੰਦੀ, ਤਾਂ ਉਹਨਾਂ ਨੂੰ ਇੱਕ ਸਪੀਕਿੰਗ ਆਰਡਰ ਹੈ ਜਿਹੜਾ ਉਹ ਦੇਣਾ ਪਊਗਾ ਕੋਰਟ ਦੇ ਵਿੱਚ ਸਰਕਾਰ ਨੂੰ, ਤੇ ਲਿਖਤ ਜਿਹੜੀ ਦੇਣੀ ਪਊਗੀ ਕਿ ਉਹ ਬੈਨੀਫਿਟ ਕਿਉਂ ਨਹੀਂ ਦੇਣਾ ਚਾਹੁੰਦੀ, ਤਾਂ ਜੇ ਦੇਣਾ ਚਾਹੁੰਦੀ ਹੈ ਤਾਂ ਉਹ ਵੀ ਉਹਨਾਂ ਨੂੰ ਇਸ ਦਾ ਬਾਰੇ ਦੱਸਣਾ ਪਊਗਾ। ਸੋ ਇਹਦੇ ਵਿੱਚ ਕਾਫੀ ਮੁਲਾਜ਼ਮਾਂ ਨੂੰ ਜਿਹੜਾ ਫਾਇਦਾ ਹੋ ਸਕਦਾ, ਜੋ ਦਸੰਬਰ ਦੇ ਵਿੱਚ ਇੱਕ ਇੱਕ ਦੋ ਹਜ਼ਾਰ ਸੋਲਾਂ ਤੋਂ ਜਿਹੜਾ ਡੀਏ ਇੱਕ ਸੌ ਤੇਰਾਂ ਤੋਂ ਇੱਕ ਸੌ ਉੱਨੀ ਕੀਤਾ ਗਿਆ ਸੀ, ਜਿਸ ਦੇ ਵਿੱਚ ਪੰਦਰਾਂ ਪਰਸੈਂਟ ਦੇ ਫਾਰਮੂਲੇ ਦੇ ਅਕੋਰਡਿੰਗ ਜੇ ਸੋਧ ਕੀਤੀ ਜਾਂਦੀ ਹੈ ਇੱਕ ਸੌ ਉੱਨੀ ਦੇ ਅਕੋਰਡਿੰਗ, ਤਾਂ ਇਹਦੇ ਵਿੱਚ ਕਾਫੀ ਮੁਲਾਜ਼ਮਾਂ ਨੂੰ ਬੈਨੀਫਿਟ ਹੋ ਸਕਦਾ ਜੇ ਇਹ ਫੈਸਲਾ ਮੁਲਾਜ਼ਮਾਂ ਦੇ ਹੱਕ ਵਿੱਚ ਆਉਂਦਾ।